ਤੇ ਜਾਂਦੇ ਜਾਂਦੇ ਆਪਾਂ ਜੇ ਵੈਦਰ ਦੀ ਗੱਲਬਾਤ ਕਰਦੇ ਜਾਈਏ, ਜਿਹੜਾ ਟ੍ਰੋਪੀਕਲ ਸਟਾਰਮ ਹੈਲਨ ਆ, ਅ, ਉਹ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਆ ਕੈਰੇਬੀਅਨ ਸੀ ਦੇ ਵਿੱਚ, ਫਲੋਰੀਡਾ ਵਾਲੇ ਏਰੀਏ ਦੇ ਵਿੱਚ ਕਰ ਸਕਦਾ ਹੈ। ਇਹ ਕਹਿੰਦੇ ਵੀ ਇੱਕ ਤਰ੍ਹਾਂ ਦੇ ਨਾਲ ਡੇਂਜਰਸ ਹਰੀਕੇਨ ਥ੍ਰੈਟ ਹੈਗੀ ਆ। ਨੈਸ਼ਨਲ ਹਰੀਕੇਨ ਸੈਂਟਰ ਨੇ ਇਹ ਕਿਹਾ ਆ ਵੀ ਪੋਟੈਂਸ਼ੀਅਲ ਟ੍ਰੋਪੀਕਲ ਸਾਈਕਲੋਨ ਨਾਈਨ, ਜਿਹਦਾ ਪਹਿਲਾਂ ਨਾਂ ਸੀ, ਅ, ਹੁਣ ਉਹਨੂੰ ਜਿਹੜਾ ਹੈਲਨ ਦਿੱਤਾ ਗਿਆ ਹੈਗਾ। ਅ, ਇਹਦੇ ਨਾਲ ਬਹੁਤ ਤੇਜ਼ ਹਵਾਵਾਂ ਆਉਣਗੀਆਂ, ਕੈਟਾਗਰੀ ਥ੍ਰੀ ਕਰਕੇ ਇਹਨੂੰ ਦੱਸਿਆ ਗਿਆ ਆ, ਫਲੱਡਿੰਗ ਹੋ ਸਕਦੀ ਆ ਅ, ਤੇ ਮੈਂਡੇਟਰੀ ਇਵੈਕੂਏਸ਼ਨ ਫਲੋਰੀਡਾ ਦਾ ਬਹੁਤ ਸਾਰਾ ਜਿਹੜਾ ਏਰੀਆ ਆ ਉੱਥੇ ਕੀਤਾ ਗਿਆ ਹੈਗਾ ਆ। ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ, ਉਹਨਾਂ ਨੇ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਅ, ਸ- ਸਤਾਹਠ ਕਾਉਂਟੀਜ਼ ਦੇ ਵਿੱਚੋਂ ਇਕਤਾਲੀ ਜਿਹੜੀਆਂ ਕਾਉਂਟੀਜ਼ ਆ, ਉਹਨਾਂ ਸਟੇਟ ਆਫ ਐਮਰਜੈਂਸੀ ਜਿਹੜੀ ਆ ਡਿਕਲੇਅਰ ਕੀਤੀ ਹੈਗੀ ਆ। ਅ, ਸੋ ਐਮਰਜੈਂਸੀ ਕਿਟਸ ਉਹਨਾਂ ਨੇ ਕਿਹਾ ਵੀ ਸਾਰੇ ਤਿਆਰ ਰੱਖੋ ਅ, ਤੇ ਜਿਹੜੇ ਲੋਕ ਇਵੈਕੂਏਟ ਹੋਣਾ ਚਾਹੁੰਦੇ ਆ, ਅ, ਜਿਨ੍ਹਾਂ ਨੂੰ ਅ, ਜ਼ਰੂਰੀ ਹੈਗਾ, ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਰਿਹਾ। ਵਰਜੀਨੀਆ ਦੀ ਟਾਸਕ ਫੋਰਸ ਟੂ ਡਿਪਲੋਏ ਕੀਤੀ ਗਈ ਆ ਔਰਲਾਂਡੋ ਦੇ ਵਿੱਚ। ਅ, ਸੋ ਕਾਫੀ ਜਿਹੜੀ ਸਿਚੁਏਸ਼ਨ ਆ, ਅ, ਫਲੋਰੀਡਾ ਵਾਲਾ ਜਿਹੜਾ ਏਰੀਆ ਆ, ਅ, ਸਮੁੰਦਰ ਦੇ ਕੰਢੇ ਵਾਲਾ, ਉੱਥੇ ਅ, ਕਾਫੀ ਬੈਡ ਆ। ਪੰਤਾਲੀ ਮੀਲ ਪਰ ਆਵਰ ਦੇ ਹਿਸਾਬ ਨਾਲ ਹਵਾਵਾਂ ਚੱਲ ਰਹੀਆਂ ਨੈਸ਼ਨਲ ਹਰੀਕੇਨ ਹਰੀਕੇਨ ਸੈਂਟਰ ਵੱਲੋਂ, ਤੇ ਮੀਂਹ ਕਾਫੀ ਜ਼ਿਆਦਾ ਪੈਣਾ, ਫਲੱਡਿੰਗ ਹੋਣੀ ਆ। ਅ, ਬਹੁਤ ਸਾਰੇ ਜੇ ਟਰੱਕਰਸ ਉਸ ਏਰੀਏ ਦੇ ਵਿੱਚ ਗਏ ਹੈਗੇ ਆ, ਨੈਸ਼ਨਲ ਵੈਦਰ ਸਰਵਿਸ ਦਾ ਜਿਹੜਾ ਚੈਨਲ ਆ ਉਹ ਜ਼ਰੂਰ ਦੇਖੋ ਤਾਂ ਕਿ ਕਿਤੇ ਤੁਸੀਂ ਅ, ਤੂਫਾਨ ਵਾਲੇ ਏਰੀਏ ਦੇ ਵਿੱਚ ਸਟਕ ਨਾ ਹੋ ਜਾਓ।
ਜੀ ਬਿਲਕੁਲ। ਸਾਬਕਾ ਐਨਐਫਐਲ ਦਾ ਜਿਹੜਾ Hall of Famer quarterback Brett Favre ਜਿਹੜਾ ਆ, ਉਸਨੇ ਜਦ ਰਿਵੀਲ ਕੀਤਾ ਵੀ ਉਸ ਨੂੰ ਪਾਰਕਿੰਸਨ ਦੀ ਜਿਹੜੀ ਇਹ ਬਿਮਾਰੀ ਆ, ਇਹ ਰਿਟਾਇਰ ਹੋਇਆ ਸੀ। ਗ੍ਰੀਨ ਬੇ ਪੈਕਰਸ ਦਾ ਬਹੁਤ ਲੰਮੇ ਸਮੇਂ ਦੇ ਲਈ ਇਹ ਕੁਆਟਰਬੈਕ ਰਿਹਾ ਸੀ। ਇਸ ਨੇ ਕਾਂਗਰੈਸ਼ਨਲ ਟੈਸਟੀਮੋਨੀ ਦੇ ਵਿੱਚ ਅੱਜ ਇਹ ਜਿਹੜੀ ਜਾਣਕਾਰੀ ਦਿੱਤੀ। ਚੁਰੰਜਾ ਸਾਲ ਇਸ ਦੀ ਮਹਿਜ ਉਮਰ ਆ। House Ways and Means Committee ਦੇ ਸਾਹਮਣੇ ਅੱਜ ਇਹ ਪੇਸ਼ ਹੋਇਆ ਸੀ, ਜਿੱਥੇ ਵੈਲਫੇਅਰ, ਅਕਾਊਂਟੇਬਿਲਟੀ ਤੇ ਰਿਫਾਰਮ ਦੇ ਬਾਰੇ ਚਰਚਾ ਚੱਲ ਰਹੀ ਸੀ। ਐਨਐਫਐਲ ਦੇ ਪਲੇਅਰਸ ਦੇ ਉੱਤੇ ਦਿਮਾਗੀ ਤੌਰ ਦੀਆਂ ਜਿਹੜੀਆਂ ਬਿਮਾਰੀਆਂ ਆ, ਇੱਕ ਆਮ ਜਿਹੀ ਜਿਹੜੀ ਇਹ ਗੱਲ ਆ। ਇਹ ਮਸਲਾ ਐਨਐਫਐਲ ਦੇ ਨਾਲ ਹਮੇਸ਼ਾ ਹੀ ਵਿਵਾਦਿਤ ਤੌਰ ਦੇ ਉੱਤੇ ਜੁੜਿਆ ਰਹਿੰਦਾ ਆ। ਆਲਦੋ ਐਨਐਫਐਲ ਵਾਲਿਆਂ ਨੇ ਹੁਣ ਬਹੁਤ ਸਾਰੀਆਂ ਕਨਕਸ਼ਨ ਨੂੰ ਲੈ ਕੇ ਤੇ ਕੌਣ ਕਿੱਦਾਂ ਖੇਡ ਸਕਦਾ, ਕੀ ਚੀਜ਼ਾਂ ਜਿਹੜੀਆਂ ਹੋਣ, ਸਿਕਿਉਰਿਟੀ, ਸੇਫਟੀ ਜਿਹੜੀ ਉਹ ਜ਼ਰੂਰ ਵਧਾਈ ਆ, ਪਰ ਪਹਿਲੇ ਸਮਿਆਂ ਦੇ ਵਿੱਚ ਜਿਹੜੇ ਖੇਡੇ ਜਿੰਨੇ ਵੀ ਕਹਿ ਸਕਦੇ ਆ ਵੀ ਫੁੱਟਬਾਲ ਪਲੇਅਰਸ ਆ, ਉਹਨਾਂ ਨੂੰ ਇਹਨਾਂ ਮੁਸ਼ਕਲਾਂ ਦਾ ਜਿਹੜਾ ਉਹ ਖਾਸਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਆ। ਉੱਦਾਂ ਜਿਹੜੇ ਬ੍ਰੈਟ ਫਾਰਵ ਆ, ਉਹ ਰੀਸੈਂਟਲੀ ਇੱਕ ਹੋਰ ਵਿਵਾਦ ਦੇ ਵਿੱਚ ਘਿਰੇ ਸੀਗੇ। ਇਹਨਾਂ ਦੇ ਉੱਤੇ ਡੈਫਾਮੇਸ਼ਨ ਅ, ਅ, ਇਹਨਾਂ ਦੇ ਉੱਤੇ ਜਿਹੜਾ ਕ੍ਰਿਮੀਨਲੀ ਚਾਰਜ ਕੀਤੇ ਗਏ ਸੀਗੇ ਇੱਕ ਕੰਟਰੋਵਰਸੀ ਦੇ ਵਿੱਚ ਵੀ ਜਿਹੜੇ ਫੰਡਸ ਆ ਉਹਨਾਂ ਦੀ ਜਿਹੜੀ ਵੈਲਫੇਅਰ ਦੇ ਲਈ ਆਏ ਸੀ, ਉਹਨਾਂ ਦੀ ਦੁਰਵਰਤੋਂ ਨੂੰ ਜਿਹੜਾ ਉਹ ਅ, ਲੈ ਕੇ, ਤੇ ਫਿਰ ਬਾਅਦ ਚ ਇਹਨਾਂ ਨੇ ਡੈਫੇਮੇਸ਼ਨ ਕੇਸ ਮਿਸੀਸਿਪੀ ਦੀ ਸਰਕਾਰ ਦੇ ਉਲਟ, ਸਟੇਟ ਦੇ ਉਲਟ ਕੀਤਾ ਸੀਗਾ। ਅ, ਸੋ ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ ਹੈ। ਪਾਰਕਿੰਸਨ ਇੱਕ ਅ, ਦਿਮਾਗੀ ਜਿਹੜੀ ਉਹ ਬਿਮਾਰੀ ਆ, ਬ੍ਰੇਨ ਡਿਸਆਰਡਰ ਆ, ਜਿੱਦਾਂ ਡਿਮੈਂਸ਼ੀਆ ਹੁੰਦਾ ਆ, ਅ, ਤੇ ਕਹਿੰਦੇ ਕਨਕਸ਼ਨਸ ਹੋਣ ਦੇ ਨਾਲ ਇਹ ਅਕਸਰ ਹੋ ਜਾਂਦਾ ਹੈ।